ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 1220 ਅੰਗ ਤੇ ਸ਼ਬਦ ਉਚਾਰਨ ਕਰਦੇ। ਸਾਰੰਗ ਮਹੱਲਾ ਪੰਜਵਾਂ। ਜਾਂ ਤੇ ਸਾਧੂ ਸਰਨ ਗਹੀ, ਕਹਿੰਦੇ ਜਦੋਂ ਤੋਂ ਸਾਧੂਆਂ ਦੀ ਸ਼ਰਨ ਦੇ ਵਿੱਚ ਹੈ, ਜਾਂ ਤੇ ਸਾਧੂ ਸਰਨ ਗਹੀ, ਸਾਂਤ ਸਹਿਜ ਮਨ ਭਇਓ ਪਰਗਾਸਾ। ਕਹਿੰਦੇ ਮਨ ਸ਼ਾਂਤ ਹੋ ਗਿਆ, ਮਨ ਦੇ ਵਿੱਚ ਪ੍ਰਗਾਸ ਹੋ ਗਿਆ। ਕਦੋਂ ਹੋਇਆ? ਜਦੋਂ ਸਾਧੂਆਂ ਦੇ ਨਾਲ ਮੇਲ ਹੋਇਆ। ਜਾਂ ਤੇ ਸਾਧੂ ਸਰਨ ਗਹੀ, ਕਹਿੰਦੇ ਜਦੋਂ ਤੋਂ ਸਾਧੂਆਂ ਦੀ ਸ਼ਰਨ ਦੇ ਵਿੱਚ ਹੈ, ਸਾਂਤ ਸਹਿਜ, ਕਹਿੰਦੇ ਸ਼ਾਂਤ ਹੋ ਗਿਆ, ਸਹਿਜ ਅਵਸਥਾ ਆ ਗਈ। ਮਨ ਭਇਓ ਪਰਗਾਸਾ, ਕਹਿੰਦੇ ਮਨ ਦੇ ਵਿੱਚ ਪ੍ਰਗਾਸ ਹੋ ਗਿਆ, ਅੰਧੇਰਾ ਚਲਿਆ ਗਿਆ, ਪ੍ਰਗਾਸ ਹੋ ਗਿਆ, ਚਾਨਣਾ ਹੋ ਗਿਆ। ਬਿਰਥਾ ਕੁਛ ਨਾ ਰਹੀ, ਕਹਿੰਦੇ ਕੋਈ ਹੁਣ ਬਿਰਥਾ ਨਹੀਂ ਰਿਹਾ, ਪ੍ਰਗਾਸ਼ ਹੋ ਗਿਆ, ਰੱਬ ਦੇ ਨਾਲ ਮੇਲ ਹੋ ਗਿਆ। ਕਦੋਂ ਹੋਇਆ? ਜਾਂ ਤੇ ਸਾਧੂ ਸ਼ਰਨ ਗਏ, ਜਦੋਂ ਸਾਧੂਆਂ ਦੀ ਸ਼ਰਨ ਦੇ ਵਿੱਚ ਆ। ਸਾਂਤ ਸਹਿਜ ਮਨ ਭਇਓ ਪਰਗਾਸਾ, ਬਿਰਥਾ ਕੁਛ ਨਾ ਰਹੀ ਰਹਾਉ। ਹੋ ਕਿਰਪਾਲ ਨਾਮ ਦਿਓ ਆਪਣਾ। ਹੋ ਕਿਰਪਾਲ, ਕਹਿੰਦੇ ਜਦੋਂ ਕਿਰਪਾਲ ਹੁੰਦੇ ਆ, ਕਿਰਪਾ ਕਰਦੇ ਆ। ਨਾਮ ਦਿਓ ਆਪਣਾ, ਕਹਿੰਦੇ ਆਪਣਾ ਨਾਮ ਦਿਓ, ਬੇਨਤੀ ਇਹ ਕਰੀ। ਕਹਿੰਦੇ ਇਹ ਬੇਨਤੀ ਕੀਤੀ ਹੈ ਕਿ ਆਪਣਾ ਨਾਮ ਦੇ ਦਿਓ। ਆਨ ਵਿਵਹਾਰ ਬਿਸਰੇ, ਆਨ ਵਿਵਹਾਰ, ਕਹਿੰਦੇ ਹੋਰ ਜਿੰਨੇ ਵਿਵਹਾਰ ਕਰਦੇ ਆ, ਹੋਰ ਜਿੰਨੇ ਕਿਰਿਆ ਕਰਮ ਕਰਦੇ ਆ, ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ। ਕਹਿੰਦੇ ਜਦੋਂ ਪ੍ਰਭੂ ਦਾ ਸਿਮਰਨ ਕੀਤਾ, ਸਿਮਰਤ। ਸੰਤ ਸਿਮਰਨ ਕਰਨ ਤੋਂ ਬਾਅਦ ਸਿਮਰਤ ਬਣਦਾ ਹੈ। ਪਹਿਲਾਂ ਸਿਮਰਨ, ਫਿਰ ਸਿਮਰਤ, ਫਿਰ ਰੰਗ ਚੜ੍ਹ ਜਾਂਦਾ ਹੈ। ਫਿਰ ਸਿਮਰਨ ਦਾ ਰੰਗ ਚੜ੍ਹ ਜਾਂਦਾ, ਫਿਰ ਸਿਮਰਤ ਬਣ ਜਾਂਦਾ। ਕਹਿੰਦੇ ਜਦ ਤੋਂ ਸਿਮਰਨ ਕੀਤਾ ਫਿਰ ਸਿਮਰਤ ਹੋ ਗਿਆ। ਫਿਰ ਦੂਸਰੇ ਵਿਵਹਾਰ ਸੀ ਨਾ ਜਿਹੜੇ, ਦੂਸਰੇ ਵਿਵਹਾਰ, ਦੂਸਰੇ ਜਿਹੜੇ ਕਿਰਿਆ ਕਰਮ ਸੀ, ਸਾਰੇ ਖਤਮ ਹੋ ਗਏ। ਆਨ ਵਿਵਹਾਰ ਬਿਸਰੇ, ਵਿਸਰ ਗਏ ਸਾਰੇ, ਖਤਮ ਹੋ ਗਏ। ਪ੍ਰਭ ਸਿਮਰਤ ਪਾਇਓ ਲਾਭ ਸਹੀ। ਕਹਿੰਦੇ ਫਿਰ ਲਾਭ ਪਾ ਲਏ, ਜਿਹੜਾ ਸਹੀ ਸੀ ਉਹ ਚੀਜ਼ ਮਿਲ ਗਈ। ਸਹੀ ਕੀ ਹੈ ਦੁਨੀਆ ਦੇ ਵਿੱਚ? ਸਿਮਰਨ ਸਹੀ ਹੈ। ਹੋਰ ਜਿਹੜੇ ਪਖੰਡ ਵਹਿਮ ਹਨ ਸਾਰੇ ਗਲਤ ਹਨ। ਜਹ ਤੇ ਉਪਜੋ ਤਹੀ ਸਮਾਨੋ। ਫਿਰ ਜਿੱਥੋਂ ਫਿਰ ਉਪਜਿਆ ਸੀ ਉਹਦੇ ਵਿੱਚ ਸਮਾ ਗਿਆ, ਜੋਤ ਨਾਲ ਜੋਤ ਰਲ ਗਈ। ਕਦੋਂ? ਜਦੋਂ ਸਿਮਰਤ ਕੀਤਾ, ਹੋਰ ਵਿਵਹਾਰ ਛੱਡੇ ਆ ਸਾਰੇ। ਵਿਵਹਾਰ ਕਰਦੇ ਆ ਨਾ ਆਪਾਂ, ਜਿਹੜੀ ਕੂੜ ਕਿਰਿਆ ਕਰਦੇ ਆ। ਕੋਈ ਬਤਾਨ ਕੋ ਪੂਜਨ ਹੈ, ਕੋਈ ਮਤਾਨ ਕੋ ਪੂਜਨ ਹੈ, ਕੋਈ ਬੜਿਆਂ ਵਡੇਰਿਆਂ ਨੂੰ ਪੂਜਦਾ, ਕੋਈ ਬੁੱਤਾਂ ਨੂੰ ਪੂਜਦਾ, ਕੋਈ ਮੜ੍ਹੀਆਂ ਨੂੰ ਪੂਜਦਾ। ਕੂੜ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਕਹਿੰਦੇ ਕੂੜ ਕਿਰਿਆ, ਜੱਗ ਸਾਰਾ ਇਹਦੇ ਚ ਉਲਝਿਆ ਪਿਆ, ਇਸ ਕਰਕੇ ਭਗਵਾਨ ਦਾ ਭੇਦ ਨਹੀਂ ਪਾ ਸਕਦਾ। ਜਦੋਂ ਇਹ ਕੂੜ ਕਿਰਿਆ ਛੱਡ ਕੇ, ਸਾਰਾ ਕੁਝ ਛੱਡ ਕੇ ਨਾਮ ਦਾ ਸਿਮਰਨ ਕੀਤਾ, ਫਿਰ ਪ੍ਰਗਾਸ ਹੋ ਜਾਂਦਾ। ਜਹ ਤੇ ਉਪਜੋ ਤਹੀ ਸਮਾਨੋ, ਜਿੱਥੋਂ ਪੈਦਾ ਹੋਇਆ ਸੀ ਉਹਦੇ ਵਿੱਚੇ ਸਮਾ ਗਿਆ। ਸਾਈ ਬਸਤ ਅਹੀ, ਕਹਿੰਦੇ ਜਿਹੜੀ ਵਸਤ ਨੂੰ ਲੱਭਦਾ ਫਿਰਦਾ ਸੀ ਉਹ ਆਹੀ ਵਸਤ ਹੈ। ਜੋਤ ਨਾਲ ਜੋਤ ਰਲ ਜਾਂਦੀ। ਕਹੋ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਹੁਣ ਬਚਨ ਕਰਦੇ ਆ ਸੰਸਾਰ ਦੇ। ਕਹੋ ਨਾਨਕ ਭਰਮ ਗੁਰ ਖੋਇਓ। ਕਹਿੰਦੇ ਗੁਰ ਨੇ ਮੇਰਾ ਭਰਮ ਖੋ ਦਿੱਤਾ, ਕੋਈ ਭਰਮ ਨਹੀਂ ਰਿਹਾ, ਕੋਈ ਵਹਿਮ ਨਹੀਂ ਰਿਹਾ।
ਬਹੁਤ ਪਖੰਡ ਹੈ। ਗੁਹਾਰਾ ਲਾਉਂਦੇ ਆ ਨਾ, ਕੋਈ ਖੱਬਲ ਲਾਉਂਦਾ ਉਹਦੇ ਪਰ, ਕੋਈ ਜੁੱਤੀ ਲਾਉਂਦਾ। ਕਿਉਂ? ਕਹਿੰਦੇ ਇਹ ਗੁਹਾਰਾ ਕਿਸੇ ਮੁਰਦੇ ਪਰ ਨਾ ਪੈ ਜਾਵੇ, ਕਹਿੰਦੇ ਸੁੱਖ ਸ਼ਾਂਤੀ ਰੱਖੀ। ਫਿਰ ਲੋਕ ਮਰਨ ਤੋਂ ਹਟ ਗਏ। ਤੁਹਾਡੇ ਖੱਬਲ ਟੰਗਿਆ ਗੁਹਾਰੇ ਤੇ ਜੁੱਤੀ ਲਾਈ, ਉਹ ਜੁੱਤੀ ਨੇ ਕੰਮ ਨਹੀਂ ਕੀਤਾ ਤੁਹਾਡੀ ਨੇ। ਉਹ ਤੁਹਾਡੇ ਖੱਬਲ ਜਿਹੜਾ ਗੁਹਾਰੇ ਤੇ ਲਾਇਆ ਸੀ, ਦੁਨੀਆ ਮਰਨ ਤੋਂ ਹਟ ਗਈ। ਦੁਨੀਆ ਤਾਂ ਮਰੀ ਜਾ ਰਹੀ ਹੈ। ਜਿਹੜੀ ਚੀਜ਼ ਪੈਦਾ ਹੋਈ ਹੈ ਉਸਨੇ ਖਤਮ ਹੋਣਾ। ਜਦੋਂ ਵਕਤ ਆ ਜਾਣਾ ਉਦੋਂ ਮੌਤ ਹੋ ਜਾਣੀ ਹੈ। ਸਾਡੇ ਕਹਿਣ ਦੇ ਨਾਲ, ਸਾਡੇ ਕਿਰਿਆ ਕਰਮ ਕਰਨ ਨਾਲ ਕਿਸੇ ਦੀ ਮੌਤ ਨਹੀਂ ਰੁਕ ਸਕਦੀ। ਇਹੀ ਤਾਂ ਕਿਰਿਆ ਕਰਮ ਦੇ ਵਿੱਚ ਦੁਨੀਆ ਉਲਝੀ ਪਈ ਹੈ। ਕਹੋ ਨਾਨਕ ਭਰਮ ਗੁਰ ਖੋਇਓ। ਕਹਿੰਦੇ ਜਦੋਂ ਗੁਰੂ ਨੇ ਭਰਮ ਨੂੰ ਖੋਇਆ, ਇਹ ਭਰਮ ਹੈ, ਵਹਿਮ ਹੈ ਇਹ। ਗੁਰੂ ਨੇ ਕਹਿੰਦੇ ਖੋ ਦਿੱਤਾ ਹੈ, ਕੋਈ ਭਰਮ ਨਹੀਂ ਰਿਹਾ, ਕੋਈ ਵਹਿਮ ਨਹੀਂ ਰਿਹਾ। ਕਹੋ ਨਾਨਕ ਭਰਮ ਗੁਰ ਖੋਇਓ, ਜੋਤੀ ਜੋਤ ਸਮਾਈ। ਕਹਿੰਦੇ ਫਿਰ ਜੋਤ ਨਾਲ ਜੋਤ ਰਲ ਗਈ। ਜਦੋਂ ਤੱਕ ਵਹਿਮ ਹੈ, ਭਰਮ ਹੈ, ਜੋਤ ਨਾਲ ਜੋਤ ਰਲਣੀ ਨਹੀਂ, ਉਨੀ ਦੇਰ ਤੱਕ ਸੱਚਖੰਡ 'ਚ ਵਾਸਾ ਨਹੀਂ ਹੈ। ਜਦੋਂ ਤੱਕ ਵਹਿਮ ਹੈ, ਭਰਮ ਹੈ। ਜੋ ਇੱਟਾਂ ਖੜ੍ਹੀਆਂ ਕਰਕੇ ਥਾਨ ਬਣਾ ਲਿਆ, ਉੱਥੇ ਮੱਥਾ ਟੇਕਤਾ। ਮੜੇ ਮਸਾਣ ਤੇ ਤੁਰ ਪਿਆ। ਕਹਿੰਦਾ ਮੜੀਆਂ 'ਚ ਨਹੀਂ ਜਾਂਦਾ। ਕਿੱਥੇ ਜਾਂਦਾ? ਇਹ ਜਿੱਥੇ ਦੋ ਇੱਟਾਂ ਰੱਖ ਕੇ ਮੱਥਾ ਟੇਕਦਾ, ਉਹ ਕੀ ਹੈ? ਜੇ ਹੋਰ ਤੇ ਦਰ ਤੇ ਜਾਂਦਾ ਹੈ, ਕਿਤੇ ਚੂਰਮਾ ਚੜ੍ਹਾਉਣ ਜਾਂਦਾ, ਕਿਤੇ ਦੁੱਧ ਚੜ੍ਹਾਉਣ ਜਾਣਾ, ਉਹ ਕੀ ਹੈ? ਉਹ ਵੀ ਤਾਂ ਕੂੜ ਕਿਰਿਆ। ਕੇਵਲ ਤੇ ਕੇਵਲ ਇੱਕੋ ਇੱਕ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਜਾਣਾ ਨਹੀਂ। ਉਹ ਹੈ ਬਾਬੇ ਨਾਨਕ ਦਾ ਸਿੱਖ। ਐਵੇਂ ਕਿਸੇ ਭੁਲੇਖੇ 'ਚ ਫਿਰੀ ਜਾਵਾਂ ਕਿ ਮੈਂ ਤਾਂ ਸਾਰੇ ਪਾਸੇ ਜਾਂਦਾ। ਜਿਹੜਾ ਸਾਰੇ ਪਾਸੇ ਜਾਂਦੀ ਹੈ ਨਾ ਜਿਹੜੀ, ਉਹਨੂੰ ਕੀ ਕਹਿੰਦੇ ਆ? ਉਹਨੂੰ ਬੇਸਵਾ ਕਹਿੰਦੇ ਆ। ਉਹ ਬੇਸਵਾ ਹੁੰਦੀ ਹੈ ਜਿਹੜੇ ਆਪਣੇ ਪਤੀ ਨੂੰ ਛੱਡ ਕੇ ਹੋਰ ਦੇ ਨਾਲ ਸੰਬੰਧ ਬਣਾਉਂਦੀ, ਉਹ ਬੇਸਵਾ ਹੈ। ਐਕਣੇ ਜਿਹੜਾ ਬਾਬੇ ਨਾਨਕ ਨੂੰ ਛੱਡ ਕੇ ਹੋਰ ਦੇ ਕੋਲ ਜਾਂਦਾ, ਉਹ ਬੇਸਵਾ ਹੈ। ਐਵੇਂ ਭੁਲੇਖੇ ਵਿੱਚ ਨਾ ਰਹੋ, ਕਹਿੰਦੇ ਬਾਬਾ ਨਾਨਕ ਸਭ ਕੁਝ ਜਾਣਦਾ ਹੈ। ਜਿੱਥੇ ਜਿੱਥੇ ਤੁਸੀਂ ਜਾਂਦੇ ਆ ਨਾ, ਨਾਲੇ ਹੁੰਦਾ ਖੜ੍ਹਾ ਉੱਥੇ।
ਜਦੋਂ ਇਹ ਵਹਿਮ ਭਰਮ ਖਤਮ ਹੋਏ ਹੈ, ਫਿਰ ਜੋਤ ਨਾਲ ਜੋਤ ਰਲਦੀ ਹੈ। ਕਹੋ ਨਾਨਕ ਭਰਮ ਗੁਰ ਖੋਇਓ, ਜੋਤੀ ਜੋਤ ਸਮਾਈ। ਸਾਰੰਗ ਮਹੱਲਾ ਪੰਜਵਾਂ। ਰਸਨਾ ਰਾਮ ਕੋ ਜਸ ਗਾਓ। ਕਹਿੰਦਾ ਇਹ ਰਸਨਾ, ਇਹ ਜੀਭ ਨੂੰ ਕਹਿੰਦੇ। ਕਹਿੰਦਾ ਰਾਮ ਦਾ ਜਸ ਹੈ ਜਿਹੜਾ, ਤੂੰ ਇਹਦਾ ਸਿਮਰਨ ਕਰ। ਰਸਨਾ ਰਾਮ ਕੋ ਜਸ ਗਾਓ, ਆਨ ਸਵਾਦ ਵਿਸਾਰ। ਕਿਹੜੇ ਦੂਸਰੇ ਸਵਾਦ ਆ ਨਾ ਜਿਹੜੇ, ਸਾਰਿਆਂ ਨੂੰ ਛੱਡ ਦੇ। ਸਤਸੰਗੀ ਪਹਿਲਾਂ ਤਾਂ ਹੋਰ ਪਾਸੇ ਜਾਣ ਤੋਂ ਰੋਕਿਆ ਸੀ, ਹੁਣ ਦੂਸਰੇ ਸਵਾਦ ਕਰਨ ਤੋਂ ਰੋਕਤਾ। ਕਹਿੰਦੇ ਹੋਰ ਨਹੀਂ ਸਵਾਦ ਲਾਉਣੇ। ਆਨ ਸਵਾਦ ਵਿਸਾਰ ਸਗਲੇ, ਕਹਿੰਦੇ ਸਾਰੇ ਸਵਾਦ ਛੱਡ ਦੇ। ਅਸੀਂ ਤਾਂ ਇੱਕ ਮਾਸ ਦਾ ਸਵਾਦ ਹੀ ਨਹੀਂ ਛੱਡ ਸਕੇ ਹਾਲੇ ਤੱਕ, ਇਹਦੇ ਸਾਰੇ ਸਵਾਦਾਂ ਦੀ ਗੱਲ ਹੋ ਰਹੀ ਹੈ। ਕਹਿੰਦੇ ਵਿਆਹ ਹੀ ਤਾਂ ਪਵਿੱਤਰ ਹੋਣਾ ਸਾਡੀ ਤਾਂ ਕੁੜੀ ਦਾ, ਜੇ ਅਸੀਂ ਬਰਾਤ ਨੂੰ ਮਾਸ ਖਿਲਾਵਾਂਗੇ। ਸੰਤ ਸਿੰਘ, ਮਾਸ ਤਾਂ ਰਾਖਸ਼ ਖਾਂਦੇ ਆ, ਅਸੀਂ ਆਪਣੀ ਕੁੜੀ ਰਾਖਸ਼ਾਂ ਨੂੰ ਵਿਆਹੁਣੀ ਆ, ਅਰਦਾਸ ਬਾਬੇ ਨਾਨਕ ਦੇ ਕਰਨੀ ਆ। ਵਿਆਹ ਆਪ ਰਾਖਸ਼ਾਂ ਨੂੰ ਦਿੱਤੀ, ਫਿਰ ਤਾਂ ਰਾਖਸ਼ੇ ਹੁੰਦੇ ਆ ਜਿਹੜੇ ਹੁਣ ਮੁਰਗੇ ਬੱਕਰੇ ਵੱਢ ਵੱਢ ਖਾਂਦੇ ਆ, ਰਾਖਸ਼ ਖਾਂਦੇ ਆ। ਕੁੜੀ ਉਹਨਾਂ ਨੂੰ ਵਿਆਹੁਣੀ, ਅਰਦਾਸ ਬਾਬੇ ਨਾਨਕ ਤੇ ਕਰਾਉਣੀ ਆ। ਕਿੱਧਰ ਨੂੰ ਤੁਰ ਪਿਆ ਸਿੱਖ ਜਗਤ? ਅਮੀਰ ਬੰਦੇ, ਅਮੀਰਪਣ ਵੀ ਤਾਂ ਦੱਸਣਾ ਕਿ ਬਹੁਤ ਰੱਜਿਆ ਪੁੱਜਿਆ ਘਰ ਆ ਭਾਈ, ਇੰਨੀ ਬਰਾਤ ਦੀ ਸੇਵਾ ਹੋਈ ਹੈ, ਨਿਹਾਲੋ ਨਿਹਾਲ ਹੋ ਗਏ ਲੋਕ। ਰਾਖਸ਼ਾਂ ਨਾਲ ਵਿਆਹਤੀ ਧੀ ਆਪਣੀ, ਆਪਣੀ ਕੁੜੀ ਰਾਖਸ਼ਾਂ ਨਾਲ ਵਿਆਹਤੀ, ਆਪਣੀ ਭੈਣ ਰਾਖਸ਼ਾਂ ਨਾਲ ਵਿਆਹਤੀ। ਸੋਚਿਆ ਕਦੇ, ਵਿਚਾਰ ਕੀਤਾ? ਆਨ ਸਵਾਦ ਵਿਸਾਰ ਸਗਲੇ ਭਲੋ ਨਾਮ ਸੁਵਾਓ। ਕਹਿੰਦੇ ਫੇਰ ਤੁਹਾਨੂੰ ਨਾਮ ਦਾ ਸਵਾਦ ਆਉਣਾ ਹੈ। ਜਦੋਂ ਹੋਰ ਸਵਾਦ ਛੱਡੇ ਆ, ਫੇਰ ਨਾਮ ਦਾ ਸਵਾਦ ਆਉਣਾ ਹੈ। ਸਾਡੀ ਤਾਂ ਜਿਹੜੀ ਬਿਰਤੀ ਆ ਹੋਰ ਪਾਸੇ ਲੱਗੀ ਹੁੰਦੀ ਆ। ਅਸੀਂ ਜੇ ਬੈਠੇ ਦਰਬਾਰ ਸਾਹਿਬ ਵਿੱਚ ਵੀ ਹੁੰਦੇ ਆ ਤਾਂ ਵੀ ਬਿਰਤੀ ਹੋਰ ਹੈ ਕਿ ਛੇਤੀ ਜੇ ਕਿ ਜਾ ਕੇ ਸਵਾਦਲੇ ਭੋਜਨ ਛਕੀਏ। ਤਾਂ ਹੀ ਸਾਨੂੰ ਨਾਮ ਨਹੀਂ ਮਿੱਠਾ ਲੱਗਦਾ, ਜਦੋਂ ਤੱਕ ਅਸੀਂ ਸਵਾਦ ਨਹੀਂ ਛੱਡਦੇ ਹੋਰ।
ਆਨ ਸੁਆਦ ਵਿਸਾਰ ਸਗਲੇ, ਭਲੋ ਨਾਮ ਸੁਆਉ ਰਹੋ। ਚਰਨ ਕਮਲ ਬਸਾਏ ਹਿਰਦੇ, ਏਕ ਸਿਉ ਲਿਵ ਲਾਓ। ਏਕ ਸਿਉ ਲਿਵ ਲਾਓ। ਲਾਉਣ ਵਾਸਤੇ ਕਿਹਾ, ਲੱਗੀ ਨਹੀਂ ਹਾਲੇ ਆਪਣੀ ਇੱਕ ਨਾਲ ਲਿਵ। ਇੱਕ ਨਾਲ ਲਿਵ ਕਿਉਂ ਨਹੀਂ ਲੱਗੀ ਹਾਲੇ? ਹਾਲੇ ਹੋਰ ਪਾਸੇ ਜਾਂਦੇ ਆ। ਜਿੱਦਣ ਹੋਰ ਪਾਸੇ ਜਾਣ ਤੋਂ ਹਟ ਗਏ, ਲਿਵ ਲੱਗ ਜਾਣੀ ਹੈ। ਉਸ ਦਿਨ ਬਾਣੀ ਸਵਾਦ ਲੱਗਣ ਲੱਗ ਜਾਣੀ ਹੈ। ਚਰਨ ਕਮਲ ਬਸਾਏ ਹਿਰਦੇ, ਏਕ ਸਿਉ ਲਿਵ ਲਾਓ। ਸਾਧ ਸੰਗਤ, ਕਹਿੰਦੇ ਸਾਧੂਆਂ ਦੀ ਸੰਗਤ ਕਰ ਲੈ। ਸਾਧ ਸੰਗਤ ਹੋ ਨਿਰਮਲ, ਕਹਿੰਦੇ ਤਾਂ ਤੁਸੀਂ ਨਿਰਮਲ ਹੋਵੋਗੇ, ਤਾਂ ਤੁਹਾਡੀ ਮੈਲ ਉਤਰਨੀ ਹੈ ਜਦੋਂ ਸਾਧੂਆਂ ਦੀ ਸੰਗਤ ਕੀਤੀ। ਅਸੀਂ ਤਾਂ ਕੋਈ ਗੱਲ ਵੀ ਨਹੀਂ ਮੰਨਦੇ ਗੁਰੂ ਦੀ। ਸਿੱਖ ਕਹਿੰਦੇ ਪੱਕੇ ਆ ਬਾਬੇ ਨਾਨਕ ਤੇਰੇ। ਕਿਉਂ ਸਰਦਾ ਨਹੀਂ ਬਾਬੇ ਨਾਨਕ ਬਿਨਾਂ? ਜਦੋਂ ਜਨਮ ਹੋਇਆ ਉਸ ਵਕਤ ਨਹੀਂ ਸਰਿਆ, ਫਿਰ ਵਿਆਹ ਹੋਇਆ ਫਿਰ ਨਹੀਂ ਸਰਿਆ ਬਾਬੇ ਨਾਨਕ ਬਿਨਾਂ, ਫਿਰ ਮੌਤ ਹੋਈ ਫਿਰ ਨਹੀਂ ਸਰਿਆ ਬਾਬੇ ਨਾਨਕ ਬਿਨਾਂ। ਭੋਗ ਬਾਬੇ ਨਾਨਕ ਵਾਲਾ ਪਾਉਣਾ। ਸਾਰੀ ਜ਼ਿੰਦਗੀ ਹੋਰ ਦੇ ਪਿੱਛੇ ਲੱਗ ਕੇ ਬਤੀਤ ਕਰਨੀ ਆ, ਮੱਥੇ ਉੱਧਰ ਟੇਕਣੇ ਆ। ਜਦੋਂ ਮਰ ਗਿਆ ਫਿਰ ਬਾਬਾ ਨਾਨਕ ਸੰਭਾਲੂਗਾ ਇਹਨਾਂ ਨੂੰ। ਹੁਣ ਤੁਹਾਡੇ ਵਾਲੇ ਸੰਭਾਲਦੇ ਨਹੀਂ, ਜਿਨ੍ਹਾਂ ਤੇ ਜਾ ਕੇ ਦੁੱਧ ਚੂਰਮੇ ਲਈ ਜਾਂਦੇ ਸੀ, ਉਹ ਨਹੀਂ ਸੰਭਾਲਦੇ ਤੁਹਾਨੂੰ ਹੁਣ। ਹੁਣ ਮਰੇ ਗਲੇ ਬਾਬੇ ਨਾਨਕ ਦੇ ਗਲ ਨੂੰ ਪਾਉਣੇ ਆ ਲਿਆ ਕੇ, ਫਿਰ ਸੰਭਾਲੋ ਉਹਨਾਂ ਨੂੰ, ਉਹਨਾਂ ਨੂੰ ਕਹੋ ਸੰਭਾਲਣ ਤੁਹਾਨੂੰ। ਗੁਰੂ ਦੇ ਸਿੱਖੋ, ਜਿਉਂਦੇ ਜਿਉਂਦੋ ਆ ਜਾਓ ਬਾਬੇ ਨਾਨਕ ਦੇ ਦਰ ਵਿੱਚ। ਮਰਨ ਤੋਂ ਬਾਅਦ ਤਾਂ ਲੋਕਾਂ ਨੇ ਆਉਣਾ, ਫਿਰ ਤਾਂ ਤੁਹਾਡੀਆਂ ਹੱਡੀਆਂ ਵੀ ਰੁਲ ਜਾਣੀਆਂ ਉੱਥੇ। ਫਿਰ ਤਾਂ ਲੋਕ ਇਕੱਠੇ ਹੋਣਗੇ ਬਾਬੇ ਨਾਨਕ ਦੇ ਦਰਬਾਰ ਵਿੱਚ। ਕਦੋਂ? ਜਦੋਂ ਅੰਤਮ ਅਰਦਾਸ ਹੁੰਦੀ ਹੈ ਨਾ ਸਾਡੀ, ਫਿਰ ਤਾਂ ਲੋਕ ਇਕੱਠੇ ਹੁੰਦੇ ਆ। ਸਾਡੀਆਂ ਤਾਂ ਹੱਡੀਆਂ ਮੜ੍ਹੀਆਂ 'ਚ ਰੁਲਦੀਆਂ ਹੁੰਦੀਆਂ। ਸਾਧ ਸੰਗਤ ਹੋ ਨਿਰਮਲਾ, ਬਹੁੜ ਜੂਨ ਨਾ ਆਓ। ਕਹਿੰਦੇ ਫਿਰ ਮੁੜ ਕੇ ਕਿਸੇ ਜੂਨ ਵਿੱਚ ਨਹੀਂ ਆਉਂਗੇ। ਇਹ ਬਚਨ ਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਿ ਜਿਉਂਦਾ ਜਿਉਂਦਾ ਸਾਧੂਆਂ ਦੀ ਸੰਗਤ ਵਿੱਚ ਆ ਜਾ, ਨਿਰਮਲ ਹੋ ਜਾਏਗਾ, ਫਿਰ ਕਿਸੇ ਜੂਨ ਵਿੱਚ ਨਹੀਂ ਆਏਗਾ।
ਆਪਣੇ ਵਾਲੀ ਗੱਲ ਤਾਂ ਗਲਤ ਹੋ ਗਈ ਕਿ ਮਰਨ ਤੋਂ ਬਾਅਦ ਭੋਗ ਪਵਾਵਾਂਗੇ, ਆਪਣੇ ਘਰ ਵਾਲੇ ਨੂੰ ਸੱਚਖੰਡ ਹੀ ਛੱਡ ਕੇ ਆਵਾਂਗੇ। ਕਿੱਥੇ ਆ ਤੁਹਾਡੇ ਘਰ ਵਾਲਾ? ਤੁਹਾਡਾ ਘਰ ਵਾਲਾ ਤਾਂ ਮੜ੍ਹੀਆਂ 'ਚ ਪਿਆ, ਉੱਥੇ ਸੁਆਹ ਪਈ ਆ, ਹੱਡੀਆਂ ਪਈਆਂ, ਚੱਕ ਲਿਓ ਉਹਨਾਂ ਨੂੰ। ਸਾਧ ਸੰਗਤ ਹੋ ਨਿਰਮਲਾ, ਬਹੁੜ ਜੋਨ ਨਾ ਆਓ, ਜੀਉ ਪ੍ਰਾਣ ਆਧਾਰ ਤੇਰਾ, ਤੂੰ ਨਿਥਾਵੇਂ ਥਉ। ਕਹਿੰਦਾ ਤੂੰ ਨਿਥਾਵਿਆਂ ਨੂੰ ਥਾਂ ਦੇਣੇ ਵਾਲਾ। ਨਿਥਾਵਿਆਂ ਨੂੰ ਥਾਂ, ਜਿਹਨੂੰ ਕੋਈ ਥਾਂ ਨਾ ਹੋਵੇ ਉਹਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਗੱਦੀ ਫਿਰ ਥਾਂ ਦੇ ਦਿੰਦੀ ਹੈ। ਅਮਰਾ ਨਿਥਾਵਾ ਸੀ ਨਾ, ਕਹਿੰਦੇ ਕੋਈ ਥਾਂ ਨਹੀਂ, ਉਹਨੂੰ ਫਿਰ ਥਾਂ ਵਾਲਾ ਬਣਾ ਦਿੱਤਾ, ਥਾਂ ਦੇ ਦਿੱਤੀ। ਸਾਸ ਸਾਸ ਸੰਭਾਲ ਹਰ ਹਰ। ਕਹਿੰਦੇ ਕਰਨਾ ਕੀ ਹੈ? ਕਹਿੰਦੇ ਹਰ ਸਵਾਸ ਨਾਲ ਹਰ ਨੂੰ ਸੰਭਾਲਣਾ ਹੈ। ਸਾਸ ਸਾਸ ਸੰਭਾਲ ਹਰ ਹਰ, ਨਾਨਕ ਸਦ ਬਲ ਜਾਓ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਸਦਾ ਬਲਿਹਾਰੇ ਜਾਂਦਾ। ਬੈਕੁੰਠ ਗੋਬਿੰਦ ਚਰਨ ਨਿਤ ਧਿਆਓ। ਬੈਕੁੰਠ ਨਾ ਸਵਰਗਾਂ ਨੂੰ ਕਹਿੰਦੇ ਆ, ਸੱਚਖੰਡ ਨੂੰ ਕਹਿੰਦੇ ਆ। ਕਹਿੰਦੇ ਸਵਰਗਾਂ 'ਚ ਜਾਏਗਾ। ਚਰਨ ਨਿਤ ਧਿਆਓ, ਕਹਿੰਦੇ ਸ਼ਬਦ ਨੂੰ ਰੋਜ਼ ਧਿਆਉਣਾ ਹੈ। ਆਪਣੇ ਤਾਂ ਇਹੋ ਜਿਹਾ ਬਿੱਜ ਪੈਂਦੀ ਆ ਟੱਬਰ ਦੇ 'ਚ, ਕਦੇ ਕੋਈ ਮਰ ਗਿਆ, ਕਦੇ ਕੋਈ ਗਲ ਗਿਆ। ਜਿੱਦਣ ਟਾਈਮ ਲੱਗਿਆ ਉਦਣ ਆ ਗਿਆ ਬਾਬੇ ਨਾਨਕ ਦੇ ਦਰਬਾਰ 'ਚ। ਰੋਜ਼ ਬਾਬਾ ਨਾਨਕ ਕਹਿੰਦਾ ਭਾਈ ਰੋਜ਼ ਆਉਣਾ ਹੈ। ਰੋਜ਼ ਤਾਂ ਤਾਂ ਹੀ ਹੈ ਜੇ ਹੋਰ ਪਾਸੇ ਦੇ ਸਿਆਪਾ ਨਿਬੜੇ ਸਾਡਾ, ਜੇ ਹੋਰ ਪਾਸੇ ਮੱਥੇ ਟੇਕਣ ਤੋਂ ਹਟੀਏ ਤਾਂ ਇਹ ਅਵਸਥਾ ਆਉਂਦੀ ਹੈ, ਨਹੀਂ ਤਾਂ ਰੁਕਾਵਟਾਂ ਪਈ ਜਾਂਦੀਆਂ ਫਿਰ। ਬੈਕੁੰਠ ਗੋਬਿੰਦ ਚਰਨ ਨਿਤ ਧਿਆਓ। ਕਹਿੰਦੇ ਭਾਈ ਸਵਰਗਾਂ ਨੂੰ ਤਾਂ ਜਾਓਗੇ ਕਿ ਰੋਜ਼ ਸ਼ਬਦ ਨੂੰ ਧਿਆਉਂਗੇ। ਕਦੇ ਕਦਾਈ ਵਾਲੀ ਗੱਲ ਨਹੀਂ। ਕਦੇ ਕਦਾਈ ਵਾਲੀ ਤਾਂ ਮੇਰੇ ਵਰਗੇ ਦੇਖਣ ਆਉਂਦੇ ਕਿ ਕੀ ਹੁੰਦਾ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ। ਦੇਖ ਕੇ ਤਾਂ ਆਈਏ ਕਿ ਕਿੰਨੇ ਕੁ ਲੋਕ ਆਉਂਦੇ ਆ, ਕਿੰਨੀ ਕੁ ਸੰਗਤ ਆਉਂਦੀ ਹੈ, ਕੀ ਹੁੰਦਾ। ਉਹ ਤਾਂ ਤਮਾਸ਼ਗੀਰ ਹੁੰਦੇ ਆ ਜਿਹੜੇ ਕਦੇ ਕਦਾਈ ਆਉਂਦੇ ਆ, ਦੇਖਣ ਆਉਂਦੇ ਆ। ਬੈਕੁੰਠ ਗੋਬਿੰਦ ਚਰਨ ਨਿਤ ਧਿਆਓ, ਮੁਕਤ ਪਦਾਰਥ। ਸੱਚੇ ਪਾਤਸ਼ਾਹ ਨੇ ਮੁਕਤੀ ਦਾ ਪਦਾਰਥ ਦੱਸਿਆ ਕਿ ਮੁਕਤੀ ਦਾ ਪਦਾਰਥ ਕਿਹੜਾ, ਮੁਕਤੀ ਕਿਸ ਤਰ੍ਹਾਂ ਹੁੰਦੀ ਹੈ। ਮੁਕਤ ਪਦਾਰਥ ਸਾਧੂ ਸੰਗਤ। ਕਹਿੰਦੇ ਸਾਧੂਆਂ ਦੀ ਸੰਗਤ ਹੈ ਜਿਹੜੀ, ਇਹ ਮੁਕਤੀ ਦਾ ਪਦਾਰਥ ਹੈ। ਕਰੀ ਹੈ ਕਦੇ?
ਮਨ ਡੋਲਦਾ। ਫਿਰ ਲੋਕ ਵੀ ਤਾਂ ਮਿਹਣੇ ਮਾਰਨਗੇ ਕਿ ਇਹ ਤਾਂ ਸਾਧੂਆਂ ਦਾ ਚੇਲਾ ਬਣ ਗਿਆ, ਇਹ ਤਾਂ ਬਾਬੇ ਦਾ ਚੇਲਾ ਬਣ ਗਿਆ। ਇਹ ਮਿਹਣਿਆਂ ਤੋਂ ਵੀ ਤਾਂ ਡਰਦੇ ਹਾਂ ਅਸੀਂ ਕਿ ਕੀ ਕਹਿਣਗੇ, ਇਹ ਤਾਂ ਸਾਧਾਂ ਦੇ ਕੋਲ ਜਾਣ ਲੱਗ ਗਿਆ, ਇਹਨੇ ਤਾਂ ਧਰਮ ਛੱਡਤਾ ਆਪਣਾ। ਧਰਮ ਨਹੀਂ ਛੱਡਿਆ, ਧਰਮ ਤਾਂ ਬਾਬਾ ਨਾਨਕ ਕਹਿੰਦਾ ਕਰਨਾ ਆਪਾਂ ਨੇ। ਲੋਕ ਕਹਿੰਦੇ ਆ ਤਾਂ ਕਿ ਧਰਮ ਛੱਡਤਾ। ਮੁਕਤ ਪਦਾਰਥ ਸਾਧੂ ਸੰਗਤ। ਸਤਸੰਗ ਕਿਤੇ ਹੋਰ ਤਾਂ ਨਹੀਂ ਅਰਥ ਬਣਦੇ, ਬਾਬਾ ਗਲਤ ਲਾਈ ਜਾਵੇ। ਸੰਗਤ ਦੀ ਜਿਹੜੀ ਸੰਗਤ ਆ ਨਾ, ਇਹਦੀ ਤਾਕਤ ਬੜੀ ਵੱਡੀ ਹੈ। ਸੰਗਤ ਰੋਕ ਸਕਦੀ ਹੈ ਕਿ ਬਾਬਾ ਜੀ ਤੁਸੀਂ ਗਲਤ ਅਰਥ ਲਾਉਂਦੇ ਆ। ਸੰਗਤ ਰੋਕ ਸਕਦੀ ਹੈ, ਅਖਤਿਆਰ ਹੈ। ਜਦੋਂ ਸੰਗਤ ਨੇ ਹੁਕਮ ਕੀਤਾ ਹੈ ਨਾ ਕਿ ਗੁਰੂ ਜੀ ਕਿਲ੍ਹਾ ਛੱਡ ਦਿਓ ਅਨੰਦਪੁਰ ਦਾ, ਗੁਰੂ ਨੇ ਛੱਡਤਾ। ਗੁਰੂ ਜੀ ਚਮਕੌਰ ਦੀ ਗੜ੍ਹੀ ਛੱਡ ਦਿਓ, ਗੁਰੂ ਨੇ ਛੱਡਤੀ। ਇਸ ਕਰਕੇ ਸੰਗਤ ਦੀ ਤਾਕਤ ਬਹੁਤ ਵੱਡੀ ਹੈ। ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ। ਮੁਕਤੀ ਦਾ ਪਦਾਰਥ ਕਹਿੰਦੇ ਸਾਧੂਆਂ ਦੀ ਸੰਗਤ ਹੈ। ਅੰਮ੍ਰਿਤ ਹਰ ਕਾ ਨਾਉ, ਕਹਿੰਦੇ ਅੰਮ੍ਰਿਤ ਹੈ ਜਿਹੜਾ ਹਰ ਦਾ ਨਾਉ ਹੈ, ਸਾਧੂਆਂ ਦੀ ਸੰਗਤ, ਇਹਦੇ ਨਾਲ ਮੁਕਤੀ ਹੋਣੀ, ਦੋਨੇ ਕੰਮ ਕਰਨੇ ਆ। ਅੰਮ੍ਰਿਤ ਜਿਹੜਾ ਹਰ ਕਾ ਨਾਉ ਹੈ, ਇਹ ਵੀ ਛਕਣਾ ਹੈ ਤੇ ਸਾਧੂਆਂ ਦੀ ਸੰਗਤ ਵੀ ਕਰਨੀ ਹੈ। ਦੋਨੋਂ ਚੀਜ਼ਾਂ ਲਿਖੀਆਂ ਪਾਤਸ਼ਾਹ ਨੇ। ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ। ਉੱਤਮ ਕਥਾ ਸੁਣੀਜੇ ਸਰਬਣੀ। ਕਹਿੰਦੇ ਸਭ ਤੋਂ ਉੱਤਮ ਹੈ ਜਿਹੜੀ ਹਰ ਦੀ ਕਥਾ, ਇਹਨੂੰ ਕੰਨਾਂ ਨਾਲ ਸੁਣ ਲੈ। ਲਿਖਿਆ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਕੀ ਕਥਾ ਸੁਣਨੀ ਹੈ। ਆਪਾਂ ਕਹਿੰਦੇ ਕਥਾ ਹੋਣ ਨਹੀਂ ਦੇਣੀ, ਇਹ ਤਾਂ ਰੋਕਣੀ ਆਪਾਂ ਨੇ। ਗੁਰੂ ਕਹਿੰਦੇ ਸੁਣਨੀ ਆ, ਗੁਰੂ ਕਹਿੰਦੇ ਸਾਧੂਆਂ ਦੀ ਸੰਗਤ ਕਰਨੀ, ਆਪਾਂ ਕਹਿੰਦੇ ਕਰਨ ਨਹੀਂ ਦੇਣੀ। ਉੱਤਮ ਕਥਾ ਸੁਣੀਜੇ ਸਰਬਣੀ, ਮੇਹਾ ਕਰੂ ਭਗਵਾਨ। ਮਇਆ ਕਹਿੰਦੇ ਰੱਬ ਫਿਰ ਤੇਰੇ ਪਰ ਮਿਹਰ ਕਰ ਦੂਗਾ, ਕਿਰਪਾ ਕਰ ਦੂਗਾ। ਰੋਜ਼ ਆਪਾਂ ਬੇਨਤੀ ਕਰਦੇ ਹਾਂ, ਮਿਹਰ ਕਰ, ਕਿਰਪਾ ਕਰ। ਕਿਰਪਾ ਤਾਂ ਤਾਂ ਕਰੇ ਸਾਡੇ ਪਰ ਜੇ ਅਸੀਂ ਗੱਲ ਸੁਣੀਏ ਉਹਦੀ। ਇੱਧਰ ਬਚਨ ਕਰ ਦਿੱਤੇ, ਉੱਤਮ ਕਥਾ ਸੁਣੀਜੇ ਸਰਬਣੀ, ਮੇਹਾ ਕਰੂ ਭਗਵਾਨ। ਭਗਵਾਨ ਆਪਣੇ ਆਪੇ ਮਿਹਰ ਕਰ ਦੂ ਤੇਰੇ ਪਰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਨਾਲ ਜੋੜਦੇ ਆ। ਆਓ ਆਪਾਂ ਸ਼ਬਦ ਨਾਲ ਜੁੜੀਏ, ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਗੁਰੂ ਗੋਬਿੰਦ ਸਿੰਘ ਦੇ ਹੁਕਮ ਨੂੰ ਕਮਾਈਏ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੋ।
ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਮਾਫ ਕਰਨਾ, ਕਿ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।